ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਦਾ ਜਿਹੜਾ ਦਾਹ ਸੰਸਕਾਰ ਸੀ, ਉਹ ਇਸ ਸਥਾਨ ਦੇ ਉੱਤੇ ਹੋਇਆ ਸੀ। ਬਹੁਤ ਹੀ ਪਾਕ ਪਵਿੱਤਰ ਸਥਾਨ ਹੈ ਜੀ, ਤੇ ਜਿਹੜੀ ਦੁਨੀਆ ਦੀ ਸਭ ਤੋਂ ਮਹਿੰਗਾ ਸਥਾਨ ਜਾਂ ਮਹਿੰਗੀ ਜਗ੍ਹਾ ਕਿਹਾ ਜਾਂਦਾ ਹੈ ਕਿ ਖਰੀਦੀ ਸੀ, ਜੋ ਦੀਵਾਨ ਟੋਡਰਮੱਲ ਵੱਲੋਂ ਖਰੀਦੀ ਗਈ ਸੀ, ਉਹ ਇਹੀ ਸਥਾਨ ਹੈ ਜੀ। ਇੱਥੇ ਮੋਹਰਾਂ ਖੜੀਆਂ ਕਰਕੇ ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ ਪਹੁੰਚੇ ਹਾਂ। ਜਿਹੜੀਆਂ ਮੋਹਰਾਂ ਖੜੀਆਂ ਕਰਕੇ, ਜਿੰਨੀ ਥਾਂ ਤੇ ਮੋਹਰਾਂ ਖੜੀਆਂ ਕੀਤੀਆਂ ਗਈਆਂ ਸੀ, ਉਨੀ ਥਾਂ ਹੀ ਜਿਹੜੀ ਮਿਲੀ ਸੀ, ਤੇ ਦੁਨੀਆ ਦੀ ਅੱਜ ਤੱਕ ਦੀ ਉਹ ਜਿਹੜੀ ਜਗ੍ਹਾ ਸਭ ਤੋਂ ਮਹਿੰਗੀ ਜਗ੍ਹਾ ਦੱਸਿਆ ਜਾਂਦਾ ਕਿ ਖਰੀਦੀ ਸੀ, ਤੇ ਇਸ ਤੋਂ ਮਹਿੰਗੀ ਜਗ੍ਹਾ ਦੁਨੀਆ ਦੇ ਉੱਤੇ ਕਿਤੇ ਵੀ ਨਾ ਅੱਜ ਤੱਕ ਕਿਸੇ ਨੇ ਵੇਚੀ ਨਾ ਖਰੀਦੀ। ਤਾਂ ਆਓ ਆਪਾਂ ਦਰਸ਼ਨ ਕਰਾਉਂਦੇ ਹਾਂ ਜੀ ਤੁਹਾਨੂੰ ਇਸ ਪਵਿੱਤਰ ਸਥਾਨ ਦੇ, ਤੇ ਅੰਦਰ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ। ਤੇ ਨਾਲ ਹੀ ਬੇਨਤੀ ਹੈ ਕਿ ਵੀਡੀਓ ਨੂੰ ਦੇਖੋ ਤੇ ਦੇਖਦੇ ਸਾਰ ਹੀ ਇਹਨੂੰ ਸ਼ੇਅਰ ਕਰ ਦਿਆ ਕਰੋ, ਤਾਂ ਕਿ ਜਿਹੜੇ ਇਸ ਪਵਿੱਤਰ ਸਥਾਨ ਦੇ ਦਰਸ਼ਨ ਸੰਗਤ ਹੋਰ ਵੀ ਕਰ ਸਕੇ, ਕਿਸੇ ਭੈਣ ਭਾਈ ਕੋਲੇ ਹੋਰ ਵੀ ਪਹੁੰਚ ਸਕੇ ਵੀਡੀਓ, ਕਿਉਂਕਿ ਹਰ ਇੱਕ ਬੰਦਾ ਨਹੀਂ ਜਾ ਸਕਦਾ ਹੁੰਦਾ ਕਿਸੇ ਦੇ ਕੰਮ ਧੰਦਿਆਂ ਦੇ ਹਿਸਾਬ ਦੇ ਨਾਲ, ਤੇ ਉਸ ਹਿਸਾਬ ਦੇ ਨਾਲ ਜਿਹੜੇ ਨਹੀਂ ਪਹੁੰਚ ਸਕਣਗੇ, ਜਿਨ੍ਹਾਂ ਤੋਂ ਨਹੀਂ ਆਇਆ ਜਾਊਗਾ, ਉਹ ਜਿਹੜਾ ਵੀਡੀਓ ਦੇ ਰਾਹੀਂ ਇਸ ਪਵਿੱਤਰ ਸਥਾਨ ਦੇ ਦਰਸ਼ਨ ਕਰ ਸਕਣਗੇ ਜੀ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਦੋਸਤੋ, ਆਪਾਂ ਇੱਕ ਲੜੀ ਲੈ ਕੇ ਆਏ ਸੀ ਵੀਡੀਓਜ਼ ਦੀ, ਜਿਹਦੇ ਵਿੱਚ ਅਸੀਂ ਅਨੰਦਪੁਰ ਸਾਹਿਬ ਤੋਂ ਲੈ ਕੇ ਤੁਰ ਇੱਥੇ ਜੋਤੀ ਜੋਤੀ ਜਿਹੜਾ ਸਰੂਪ ਗੁਰਦੁਆਰਾ ਸਾਹਿਬ ਹੈ, ਇੱਥੇ ਤੱਕ ਪਹੁੰਚਣ ਦਾ ਜਿੰਨਾ ਵੀ ਸਫ਼ਰ ਹੈ, ਜਿੱਥੋਂ ਜਿੱਥੋਂ ਦੀ ਹੋ ਕੇ ਆਏ ਸੀ, ਸਾਰੀਆਂ ਵੀਡੀਓ ਆਪਾਂ ਕਵਰ ਕੀਤੀਆਂ ਨੇ। ਤੇ ਉਹ ਵੀਡੀਓਜ਼ ਦੇ ਵਿੱਚ ਦੱਸਿਆ ਕਿ ਕਿਸ ਤਰ੍ਹਾਂ ਜਿਹੜਾ ਕਿਲ੍ਹਾ ਛੱਡਿਆ ਸੀ, ਵਿਛੋੜਾ ਸਾਹਿਬ ਗੁਰਦੁਆਰਾ ਤੇ ਗੰਗੂ ਦਾ ਘਰ ਵੀ ਦਿਖਾਇਆ, ਤੇ ਨਾਲ ਹੀ ਜਿਹੜਾ ਮੋਰਿੰਡਾ ਜਿਸ ਜੇਲ੍ਹ ਦੇ ਵਿੱਚ ਮਾਤਾ ਗੁਜਰ ਕੌਰ ਜੀ ਨੂੰ ਰੱਖਿਆ ਗਿਆ ਸੀ, ਉਹ ਵੀ ਸਥਾਨ ਦਿਖਾਇਆ, ਤੇ ਪਵਿੱਤਰ ਗਲਾਸਾਂ ਦੇ ਦਰਸ਼ਨ ਵੀ ਕਰਵਾਏ ਨੇ ਜਿਨ੍ਹਾਂ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਨੇ ਦੁੱਧ ਪੀਤਾ ਸੀ, ਤੇ ਜਹਾਜ਼ ਹਵੇਲੀ ਟੋਡਰਮੱਲ ਦੀ, ਦੀਵਾਨ ਟੋਡਰਮੱਲ ਦੀ ਹਵੇਲੀ ਵੀ ਦਿਖਾਈ ਹੈ। ਸਾਰੀਆਂ ਵੀਡੀਓਜ਼ ਕਵਰ ਕੀਤੀਆਂ ਨੇ ਤੁਸੀਂ, ਉਹ ਆਪਾਂ ਪਾ ਚੁੱਕੇ ਹਾਂ। ਸੋ ਇਹ ਸਥਾਨ ਹੈ ਜੀ ਉਹ ਜਿੱਥੇ ਮਾਤਾ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦਿਆਂ ਦਾ ਜਿਹੜਾ ਦਾਹ ਸੰਸਕਾਰ ਕੀਤਾ ਸੀ, ਜਿੱਥੇ ਅੱਜ ਗੁਰੂ ਗ੍ਰੰਥ ਸਾਹਿਬ ਜੀ ਬਿਰਾਜਮਾਨ ਨੇ, ਸੁਸ਼ੋਭਿਤ ਨੇ। ਸੋ ਤੁਸੀਂ ਦੇਖ ਸਕਦੇ ਹੋ ਉਸ ਸਥਾਨ ਨੂੰ, ਜੇ ਜੋ ਦੁਨੀਆ ਦਾ ਸਭ ਤੋਂ ਮਹਿੰਗਾ ਸਥਾਨ ਹੈ। ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ, ਦਰਸ਼ਨ ਕਰਦੇ ਰਹੋ ਤੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਲਿਖਦੇ ਰਹੋ। ਸੋ ਬੜੀ ਸੰਗਤ ਆਉਂਦੀ ਹੈ। ਸੋ ਜੇਕਰ ਆਪਾਂ ਗੱਲ ਕਰੀਏ ਵੀਡੀਓ ਫਿਲਮਾਉਣ ਦੀ, ਤਾਂ ਕੁਝ ਦਿਨ ਪਹਿਲਾਂ ਇਹ ਵੀਡੀਓ ਫਿਲਮਾਈ ਗਈ ਸੀ, ਅੱਜ ਦੇ ਦਿਨ ਨਹੀਂ, ਕਿਉਂਕਿ ਅੱਜ ਦੇ ਦਿਨ ਵੀਡੀਓ ਫਿਲਮਾਉਣਾ ਬਹੁਤ ਮੁਸ਼ਕਲ ਹੋ ਜਾਂਦਾ, ਭੀੜ ਬਹੁਤ ਜ਼ਿਆਦਾ ਹੁੰਦੀ ਹੈ, ਸੰਗਤ ਦੂਰੋਂ ਦੂਰੋਂ ਚੱਲ ਕੇ ਆਉਂਦੀ ਹੈ। ਇਹਨਾਂ ਦਿਨਾਂ ਨੂੰ ਇਹਨਾਂ ਦਿਨਾਂ ਦੀ ਜੋ ਸਿੱਖ ਇਤਿਹਾਸ ਦੇ ਵਿੱਚ ਮਹੱਤਤਾ ਹੈ, ਉਹ ਸਭ ਨੂੰ ਪਤਾ ਹੀ ਹੈ ਕਿ ਕੀ ਹੈ ਤੇ ਕਿੰਨੀ ਹੈ। ਸੋ ਇਹਨਾਂ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਸੰਗਤ, ਬਹੁਤ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤ ਹੈ ਜਿਹੜੀ ਉਹ ਸਰਹੰਦ ਫਤਿਹਗੜ੍ਹ ਸਾਹਿਬ ਪਹੁੰਚਦੀ ਹੈ, ਤੇ ਉਸ ਤੋਂ ਬਾਅਦ ਇਹਨਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੀ ਹੈ ਜੀ। ਵੱਖੋ ਵੱਖ ਥਾਵਾਂ ਬਣੀਆਂ ਹੋਈਆਂ ਨੇ।
ਸੋ ਦਰਸ਼ਨ ਕਰੋ ਜੀ, ਨਾਲ ਦਰਸ਼ਨ ਕਰਦੇ ਨਾਲ ਹੀ ਵੀਡੀਓ ਸ਼ੇਅਰ ਕਰਦੇ ਜਾਓ ਤੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਲਿਖਦੇ ਜਾਓ। ਸੋ ਇਹ ਉਹ ਪਾਕ ਪਵਿੱਤਰ ਸਥਾਨ ਹੈ ਜੀ, ਜਿੱਥੇ ਮਾਤਾ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦਿਆਂ ਦਾ ਜਿਹੜਾ ਦਾਹ ਸੰਸਕਾਰ ਉਨੱਤੀ ਦਸੰਬਰ ਨੂੰ ਕੀਤਾ ਗਿਆ ਸੀ।
ਨਸੀਬ ਚਮਕਦੇ ਅਤੇ ਕਿਸਮਤ ਬਦਲਦੇ ਦੇਰ ਨਹੀਂ ਲੱਗਦੀ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। ਸੌ ਪ੍ਰਤੀਸ਼ਤ ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਰੇਸ਼ਾਨੀ ਜਿਵੇਂ ਪਿਆਰ ਚ ਧੋਖਾ, ਲਵ ਮੈਰਿਜ, ਵਸ਼ੀਕਰਨ ਕਰਵਾਉਣਾ ਜਾਂ ਤੁੜਵਾਉਣਾ, ਸੌਤਨ ਦੁਸ਼ਮਣ ਦਾ ਖਾਤਮਾ, ਪਤੀ ਪਤਨੀ ਚ ਝਗੜਾ, ਤਲਾਕ ਕੇਸ, ਵਿਦੇਸ਼ ਚ ਪੱਕੇ ਹੋਣਾ, ਕਰਜ਼ਾ ਮੁਕਤੀ, ਔਲਾਦ ਸੁੱਖ।